ਡੋਰ ਟੂ ਡੋਰ ਤਰਨ ਤਾਰਨ ਦੇ ਵਿੱਚ ਪ੍ਰਚਾਰ ਕਰਨ ਲਈ ਪਹੁੰਚੇ, ਕਿਹੋ ਜਿਹਾ ਪਿਆਰ ਕਿੰਨਾ ਵੱਲੋਂ ਮਿਲ ਰਿਹਾ?
ਗੱਲ ਇਹ ਕਿ ਅੱਜ ਸਵਰਗਵਾਸੀ ਜਨਕਰਾਜ ਜੀ ਦੀ ਅਸੀਂ ਸ਼ਾਪ ਦੇ ਅੱਗੇ ਖੜੇ ਹਾਂ। ਇੱਥੇ ਸ਼ਹਿਰ ਨਿਵਾਸੀਆਂ ਵੱਲੋਂ, ਮੇਰੇ ਭਰਾ ਰਿਤਿਕ ਵੱਲੋਂ ਜਿਹੜਾ ਕਿ ਔਰ ਇਹਨਾਂ ਸਾਰੇ ਸ਼ਹਿਰ ਨਿਵਾਸੀਆਂ ਵੱਲੋਂ ਲੱਡੂਆਂ ਨਾਲ ਤੋਲਿਆ ਗਿਆ ਔਰ ਵਿਆਹ ਵਰਗਾ ਮਾਹੌਲ ਬਣਿਆ ਪਿਆ। ਤੁਸੀਂ ਵੀ ਦੇਖ ਰਹੇ ਹੋ ਕਿ ਕਿਵੇਂ ਕਿੰਨੀ ਜੋਰਾਂ ਸ਼ੋਰਾਂ ਦੇ ਨਾਲ ਸ਼ਹਿਰ ਵਾਲੇ ਜਿਹੜਾ ਸਵਾਗਤ ਕਰ ਰਹੇ ਆ।
ਜਿਹੜੇ ਕਹਿੰਦੇ ਕਿ ਚਾਰ ਤਰੀਕ ਤੋਂ ਬਾਅਦ ਜੀਰਾ ਲੱਭਣਾ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜੀਰਾ ਤਾਂ ਮੈਂ ਨਾ ਉਹਨਾਂ ਦੀ ਰਸੋਈ 'ਚ ਅੱਜ ਵੀ ਹੈਗਾ, ਉਹ ਭਾਈ ਲੱਭਣ ਜਾਂ ਨਾ ਲੱਭਣ।
ਅੱਜ ਬੁੱਧਵਾਰ ਬੁੱਧਵਾਰ ਇੱਕ ਇਹਨਾਂ ਨੇ ਮੈਨੀਫੈਸਟੋ
ਔਰ ਔਰ ਅੱਜ ਜਿਹੜਾ ਇਹਨਾਂ ਨੇ ਮੈਨੂੰ ਗੁਰੂ ਸਾਹਿਬ ਦਾ ਸਰੂਪ ਦਿੱਤਾ, ਉਹ ਸਰੂਪ ਤੇ ਹੱਥ ਰੱਖ ਕੇ ਮੈਂ ਇਹ ਸ਼ਹਿਰ ਨਿਵਾਸੀਆਂ ਨੂੰ ਵਿਸ਼ਵਾਸ ਦਵਾਇਆ, ਜਿੰਨੇ ਐਮਪੀ ਆਉਂਦੇ ਆ ਵੋਟਾਂ ਲੈ ਕੇ ਚਲੇ ਜਾਂਦੇ ਆ, ਹਫਤੇ ਦਾ ਹਰ ਬੁੱਧਵਾਰ ਜਿਹੜਾ ਆਊਗਾ, ਹਫਤੇ ਦੇ ਬੁੱਧਵਾਰ ਸਾਰੀ ਦਿਹਾੜੀ ਜਿਹੜੇ ਉਹ ਤਰਨ ਤਾਰਨ ਸਾਹਿਬ ਰਿਹਾ ਕਰੂੰਗਾ ਔਰ ਉਹ ਜਿਹੜਾ ਸਰੂਪ ਆ ਉਸੇ ਦਫ਼ਤਰ ਚ ਲਾਵਾਂਗੇ। ਉਹ ਇਹਨਾਂ ਨੂੰ
ਲੋਕੀ ਘਰਾਂ ਜਾਣ ਡੇ ਨੇ। ਦੇਸ਼ ਦੀ ਆਰਮੀ ਤਗੜੀ ਹੁੰਦੀ ਹੈ, ਉਹ ਦੇਸ਼ ਤਗੜਾ ਹੁੰਦਾ। ਮੋਦੀ ਸਰਕਾਰ ਵੱਲੋਂ ਅਗਨੀ ਜਿਹੜੀ ਲਿਆਂਦੀ ਗਈ ਹੈ ਯੋਜਨਾ, ਕਿਵੇਂ ਵੇਖਦੇ ਹੋ? ਅਲਾਈਅੰਸ ਦੀ ਸਰਕਾਰ ਬਣਨ ਤੇ ਅਗਨੀ
ਗੱਲ ਇਹ ਆ ਕਿ ਸਾਡੇ ਅਗਨੀ ਪੰਥ ਵਾਲੇ ਵੀਰ ਦਿਹਾੜੀਆਂ ਨਹੀਂ ਕਰਨਗੇ, ਉਹ ਫੌਜੀ ਸੀ ਤੇ ਫੌਜੀ ਰਹਿਣਗੇ, ਕੋਈ ਅਗਨੀਵੀਰ ਨਹੀਂ ਰਹਿਣ ਦਿਆਂਗੇ, ਸਭ ਕੈਂਸਲ ਕਰਾਂਗੇ। ਜਿਹੜੀ ਫੌਜ ਦੀ ਭਰਤੀ ਪਹਿਲਾਂ ਹੁੰਦੀ ਸੀ ਉਵੇਂ ਹੀ ਚੱਲੂਗੀ।
ਨੌ ਹਲਕਿਆਂ ਦੀ ਆਵਾਜ਼ ਕੁਲਬੀਰ ਸਿੰਘ ਜੀਰਾ ਕਿਵੇਂ ਚੱਕੇਗਾ ਪਾਰਲੀਮੈਂਟ?
ਕੁਲਬੀਰ ਸਿੰਘ ਜੀਰਾ ਨੇ ਜਿਵੇਂ ਵਿਧਾਨ ਸਭਾ 'ਚ ਬੰਬ ਬੁਲਾਏ ਸੀ ਉਵੇਂ ਹੀ ਉੱਥੇ ਬੁਲਾਊ।
ਬਾਰਡਰ ਤੇ ਵੀ ਜਾ ਕੇ ਆਏ, ਕਿਵੇਂ
ਬਾਰਡਰ ਤੇ ਜਾ ਕੇ ਆ, ਬਾਰਡਰ ਤੇ ਚਿੱਟੇ ਦਾ ਬੋਲਬਾਲਾ, ਵਪਾਰ ਬਾਰਡਰ ਖਿਲਾਵਾਂਗਾ, ਖਾਲੜੇ ਵਾਲਾ ਵਪਾਰ ਚੱਲੂਗਾ, ਚਿੱਟਾ ਬੰਦ ਕਰਾਵਾਂਗਾ।
ਦੋਸ਼ੀ ਕਿਹਨੂੰ ਮੰਨਦੇ ਹੋ? ਦੋਸ਼ੀ ਕਿਹਨਾਂ ਨੂੰ ਮੰਨਦੇ?
ਚਿੱਟੇ ਦੇ ਦੋਸ਼ੀ ਸਰਕਾਰ ਵਾਲੇ ਹੁੰਦੇ, ਕੋਈ ਹੋਰ ਹੁੰਦਾ?
ਅੱਜ ਸਰਦਾਰ ਕੁਲਬੀਰ ਸਿੰਘ ਜੀ ਜੀਰਾ, ਜੋ ਕਿ ਹਾਈ ਕਮਾਂਡ ਵੱਲੋਂ ਕਾਂਗਰਸ ਪਾਰਟੀ ਦੇ ਜਿਹੜੇ ਕਿ loksabha khadoorsahib ਦੇ ਉਮੀਦਵਾਰ ਨੇ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਅੱਜ ਇਹਨਾਂ ਨੇ ਇੱਕ ਬਾਜ਼ਾਰ ਕੱਢਿਆ ਤੇ ਅੱਜ ਇਹਨਾਂ ਨੂੰ ਮੇਰੇ ਦੁਕਾਨ ਦੇ ਅੱਗੇ ਲੱਡੂਆਂ ਨਾਲ ਤੋਲਿਆ ਗਿਆ। ਕੁਲਬੀਰ ਸਿੰਘ ਜੀਰਾ ਜੀ ਇੱਕ ਨੌਜਵਾਨ ਨੇ, ਉਤਸ਼ਾਹ ਹੈ ਉਹਨਾਂ 'ਚ, ਲੋਕਾਂ 'ਚ ਉਤਸ਼ਾਹ ਹੈ। ਜਿਵੇਂ ਆਪ ਤੁਸੀਂ ਸਭ ਨੇ ਵੀ ਦੇਖਿਆ ਵੀ ਕਿੰਨਾ ਹੁੰਗਾਰੇ ਦੇ ਨਾਲ ਲੋਕਾਂ ਨੇ ਪਿਆਰ ਦਿਖਾਇਆ। ਸੋ ਮੈਨੂੰ ਉਮੀਦ ਹੈ ਕਿ ਜਿਹੜਾ ਚਾਰ ਜੂਨ ਨੂੰ ਰਿਜ਼ਲਟ ਆਏਗਾ ਉਹ ਕਾਂਗਰਸ ਪਾਰਟੀ ਦੇ ਹੱਕ ਵਿੱਚ ਆਏਗਾ।
ਕਾਂਗਰਸ ਪਾਰਟੀ ਦਾ ਮੈਨੀਫੈਸਟੋ ਤੋਂ ਲੋਕਾਂ ਨੂੰ ਕਿਵੇਂ ਜਾਣੂ ਕਰਾਉਣਾ ਚਾਹੋਗੇ?
ਇਸ ਤਰ੍ਹਾਂ ਹੀ ਜੀ, ਬਿਲਕੁਲ ਅੱਜ ਅਸੀਂ ਕੋਈ ਸਿੱਧਾ ਨਹੀਂ ਲੰਘੇ, ਕੱਲੀ ਕੱਲੀ ਦੁਕਾਨ ਤੇ ਜਾ ਕੇ ਸਾਡੇ ਬਕਾਇਦਾ ਮੈਨੀਫੈਸਟੋ ਦੇ ਕਾਰਡ ਬਣੇ ਹੋਏ ਨੇ, ਅਸੀਂ ਲੋਕਾਂ ਨੂੰ ਉਹਦੇ ਬਾਰੇ ਜਾਣੂ ਕਰਾਉਂਦੇ ਪਏ ਹਾਂ। ਤੇ ਲੋਕਾਂ ਨੂੰ ਅੱਜ ਕੱਲ੍ਹ ਵੈਸੇ ਹੀ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਲੋਕੀ ਸਭ ਜਾਣਦੇ ਨੇ ਤੇ ਲੋਕਾਂ ਨੂੰ ਪਤਾ ਹੈ, ਤੇ ਹਰ ਇੱਕ ਇੱਕ ਦੁਕਾਨ ਤੇ ਜਾ ਕੇ ਡੋਰ ਟੂ ਡੋਰ ਅਸੀਂ ਜਾਣੂ ਕਰਾਉਂਦੇ ਪਏ ਹਾਂ।
ਵੱਡੀ ਗਿਣਤੀ ਦੇ ਵਿੱਚ ਕੁਲਬੀਰ ਸਿੰਘ ਜੀਰਾ ਤੇ ਉਹਨਾਂ ਦੇ ਸਮਰਥਕ ਨਾਲ ਸੀ ਜਦੋਂ ਤੁਹਾਡੀ ਦੁਕਾਨ ਤੇ ਪਹੁੰਚੇ, ਕੀ ਭਰੋਸਾ ਦਵਾਇਆ ਜਦੋਂ ਉਹਨਾਂ ਨੂੰ ਤੁਸੀਂ ਮਾਣ ਸਨਮਾਨ ਦਿੱਤਾ?
ਬਿਲਕੁਲ ਅਸੀਂ ਇਹੀ ਭਰੋਸਾ ਦਵਾਇਆ ਵੀ ਅਸੀਂ ਬਾਜ਼ਾਰ ਦੇ ਵਿੱਚ ਰਹਿੰਦੇ, ਬਾਜ਼ਾਰ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਮਿਲਿਆ। ਸਾਰੇ ਬਾਜ਼ਾਰ ਵਾਲਿਆਂ ਨੇ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਵੱਧ ਤੋਂ ਵੱਧ ਵੋਟਾਂ ਪਵਾ ਕੇ ਤੇ ਚਾਰ ਜੂਨ ਨੂੰ ਉਹਨਾਂ ਨੂੰ ਜਿਹੜਾ ਲੋਕ ਸਭਾ ਦੇ ਵਿੱਚ ਭੇਜਿਆ ਜਾਏਗਾ।
ਉਹਨਾਂ ਵੱਲੋਂ ਆਪ ਜੀ ਨੂੰ ਕੀ ਭਰੋਸਾ ਦਵਾਇਆ ਗਿਆ?
ਮੇਰੇ ਵੱਲੋਂ ਇਹੀ ਜੀ, ਅਸੀਂ ਸਾਰਿਆਂ ਨੂੰ ਇਕੱਠੇ ਲੈ ਕੇ ਅਸੀਂ ਜਿਹੜੇ ਵੀ ਦੁਕਾਨਦਾਰ ਆ ਵੀ ਅਸੀਂ ਹੁੰਮ ਹੁਮਾ ਕੇ ਇੱਕ ਜੂਨ ਨੂੰ ਵੋਟਾਂ ਪਾਵਾਂਗੇ ਤੇ ਇਹਨਾਂ ਨੂੰ ਜਿਤਾਵਾਂਗੇ।
ਜਦੋਂ ਦੁਕਾਨ ਤੇ ਪਹੁੰਚਦੇ ਨੇ ਕੀ ਕਹਿੰਦੇ ਨੇ? ਜਦੋਂ ਦੁਕਾਨ ਤੇ ਪਹੁੰਚਦੇ ਨੇ ਤਾਂ ਕੀ ਜਦੋਂ ਤੁਸੀਂ ਮਾਨ ਸਨਮਾਨ ਕਰਦੇ ਆ ਕੀ ਉਹਨਾਂ ਦੇ ਵੱਲੋਂ ਜਿਹੜਾ
ਉਹਨਾਂ ਦੇਖੋ ਜਿੱਧਰ ਵੀ ਜਾਵੇ ਉਹਨਾਂ ਨੇ ਤੇ ਹਾਸੀ ਖੁਸ਼ੀ ਮਿਲਣਾ, ਜੱਫੀ ਪਾਉਣੀ ਹੈ ਜੀ, ਪਿਆਰ ਹੀ ਕਰਨਾ ਹੈ ਜੀ, ਹਰ ਇੱਕ ਨਾਲ ਕਰਦੇ।
ਹਾਂ, ਬੁੱਧਵਾਰ ਨੂੰ ਜਿਹੜਾ ਕਿ ਉਹ ਉਹਨਾਂ ਨੇ ਅਸੀਂ ਜਦੋਂ ਉਹਨਾਂ ਨੂੰ ਦਰਬਾਰ ਸਾਹਿਬ ਜੀ ਦੀ ਫੋਟੋ ਭੇਟ ਕੀਤੀ ਗਈ ਤੇ ਉਹਨਾਂ ਨੇ ਉੱਤੇ ਹੱਥ ਤੇ ਸਹੁੰ ਰੱਖ ਕੇ ਉਹਨਾਂ ਨੇ ਇਹ ਗੱਲ ਆਖੀ ਵੀ ਹਫਤੇ ਦੇ ਹਮੇਸ਼ਾ ਰੋਜ਼ ਬੁੱਧਵਾਰ, ਹਫਤੇ ਦਾ ਜਿਹੜਾ ਬੁੱਧਵਾਰ ਹੋਇਆ ਕਰੇਗਾ, ਉਹ ਤਰਨ ਤਾਰਨ ਹਲਕੇ ਦੇ ਵਿੱਚ ਬੈਠਾ ਕਰਨਗੇ ਤੇ ਤਰਨ ਤਾਰਨ ਹਲਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣਿਆ।
ਵੀਰ ਜੀਰਾ ਜੀ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ, ਕੀ ਕਹਿਣਾ ਚਾਹੋਗੇ?
ਮੈਂ ਕਿਹਾ ਜੀ, ਅਹ, ਕੁਲਬੀਰ ਸਿੰਘ ਜੀ ਜੀਰਾ ਨੂੰ ਤਰਨ ਤਾਰਨ ਦੀ ਬਹੁਤ ਵੱਡੀ ਹਮਾਇਤ ਆ। ਜਿਵੇਂ ਅੱਜ ਬਾਜ਼ਾਰ ਕੱਢਿਆ ਜਾ ਰਿਹਾ, ਲੋਕਾਂ ਨੂੰ ਭਰਪੂਰ ਜਿਹੜਾ ਸਮਰਥਨ ਦੇ ਰਿਹਾ ਦੁਕਾਨਦਾਰ, ਔਰ ਸ਼ਹਿਰ ਦੇ ਪ੍ਰਮੁੱਖ ਬੰਦੇ ਜਿਹੜੇ ਆ ਸਾਰੇ ਇਹਨਾਂ ਦੇ ਨਾਲ ਇਸ ਵੇਲੇ ਚੱਲ ਰਹੇ ਆ, ਔਰ ਬਹੁਤ ਵੱਡੀ ਸੰਭਾਵਨਾ ਵੀ ਇਹ ਵੱਡੀ ਵੀ ਵੱਡੀ ਲੀਡ ਲੈ ਕੇ ਜਿਹੜੇ ਤਰਨ ਤਾਰਨ ਨੂੰ ਜਿੱਤਣਗੇ।
ਕਿਸ ਤਰ੍ਹਾਂ ਦਾ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ ਵਾ ਜਿਹੜਾ ਅੱਜ ਤੱਕ ਰੋਡ ਸ਼ੋਅ ਕੱਢੇ ਜਾ ਰਹੇ ਇਹਨਾਂ ਵੱਲੋਂ?
ਬਹੁਤ ਵਧੀਆ ਜੀ, ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਆ। ਲੋਕੀ ਹਮਾਇਤ ਦੇ ਰਹੇ ਆ ਵੀ ਅਸੀਂ ਇਸ ਬੰਦੇ ਨੂੰ ਜਿਤਾਉਣਾ ਵਾ ਤਾਂ ਕਿ ਤਰਨ ਤਾਰਨ ਵਿੱਚ ਆਉਣ ਵਾਲਾ ਫਿਊਚਰ ਉਹਦਾ ਸੇਫ ਹੋਵੇ।
ਕੀ ਵਿਸ਼ਵਾਸ ਦਿਵਾਉਂਦੇ ਜੇ ਆਪਣੀ ਪਾਰਟੀ ਵੱਲੋਂ ਤੁਸੀਂ ਲੋਕਾਂ ਨੂੰ, ਇਹਨਾਂ ਨੂੰ ਜਿਤਾ ਕੇ ਕੀ ਵਿਸ਼ਵਾਸ ਦਿਵਾਉਂਦੇ ਜੇ?
ਦੇਖੋ, ਸਭ ਤੋਂ ਵੱਡੀ ਗੱਲ ਲਾਅ ਐਂਡ ਆਰਡਰ ਦੀ ਹੈ ਇਸ ਵੇਲੇ, ਜਿਹੜੀ ਇਸ ਵੇਲੇ ਬਹੁਤ ਮਾੜੀ ਆ। ਲੋਕਾਂ ਦਾ ਜੀਵਨ ਜਿਹੜਾ ਉਹ ਨ- ਅ, ਬਹੁਤ ਔਖਾ ਹੋਇਆ ਪਿਆ। ਉਹਦੇ ਵਾਸਤੇ ਜਿਹੜਾ ਇਹ ਸੁਧਾਰ ਕਰਨਗੇ। ਜਿੱਥੋਂ ਤੱਕ ਸੈਂਟਰ ਗਵਰਨਮੈਂਟ ਦਾ ਵਾ, ਪਾਰਲੀਮੈਂਟ ਤਰਨ ਤਾਰਨ ਦੇ ਬਾਰਡਰ ਜ਼ੋਨ ਦੇ ਮੁੱਦੇ ਸਾਰੇ ਉੱਥੇ ਉਠਾਉਣਗੇ। ਆਪਣੇ ਜਿਹੜੇ ਅ, ਸਾਡੇ ਵੀਰ ਬਾਹਰ ਜਾ ਰਹੇ ਉਹਨਾਂ ਨੂੰ ਇੱਥੇ ਰੋਕਣ ਵਾਸਤੇ, ਉਹਨਾਂ ਨੂੰ ਰੁਜ਼ਗਾਰ ਦੇਣ ਵਾਸਤੇ ਇੱਥੇ ਸਾਧਨ ਲਿਆਂਦੇ ਜਾਣਗੇ।
ਸਰ, ਗੈਂਗਸਟਰਵਾਦ 'ਚ ਵੀ ਵਾਧਾ ਹੋ ਰਿਹਾ, ਇਹਨਾਂ ਧਮਕੀਆਂ ਮਿਲ ਰਹੀਆਂ, ਕੌਣ ਜ਼ਿੰਮੇਵਾਰ ਹੈ, ਪ੍ਰਸ਼ਾਸਨ ਜਾਂ ਸਰਕਾਰ ਨੂੰ ਮੰਨਦੇ?
ਇਹ ਹਮੇਸ਼ਾ ਪ੍ਰਸ਼ਾਸਨ ਹੁੰਦਾ ਜੀ। ਜੇ ਪਰਮਾਸ਼- ਪ੍ਰਸ਼ਾਸਨ ਦੀ ਢਿੱਲ ਮੱਥ ਜਿਹੜੀ ਆ ਉਹ ਜਿਹੜੀ ਇਹਨਾਂ ਚੀਜ਼ਾਂ ਨੂੰ ਜਨਮ ਦਿੰਦੀ ਆ। ਅਗਰ ਜੇ ਐਡਮਿਨਿਸਟ੍ਰੇਸ਼ਨ ਸਖਤ ਹੋਵੇ ਤੇ ਇਹ ਚੀਜ਼ਾਂ ਨੂੰ ਰੋਕਿਆ ਜਾ ਸਕਦਾ।
ਕੀ ਕਹਿਣਾ ਚਾਹੋਗੇ ਹਲਕਾ ਖਡੂਰ ਸਾਹਿਬ ਦੇ ਵਾਸੀਆਂ ਨੂੰ, ਆਪਣੇ ਵੱਲੋਂ ਕੀ ਅਪੀਲ ਕਰੋਗੇ?
ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਵੀ ਇਹ ਸਾਡਾ ਨੌਜਵਾਨ ਸਾਥੀ ਬਹੁਤ ਵਧੀਆ ਕੰਮ ਕਰਨ ਵਾਲਾ ਵਾ, ਧੜੱਲੇਦਾਰ ਆ, ਮਿਹਨਤੀ ਆ, ਪੜ੍ਹਿਆ ਲਿਖਿਆ ਵਾ, ਇਹਨੂੰ ਵੋਟ ਪਾ ਕੇ ਕਾਮਯਾਬ ਕਰਨਾ ਚਾਹੀਦਾ।
ਸਰ, ਅੱਜ ਜਿਹੜਾ ਵਾ ਕੁਲਬੀਰ ਜੀਰਾ ਜੀ ਵੱਲੋਂ ਆਪਣਾ ਰੋਡ ਸ਼ੋਅ ਕੱਢਿਆ ਜਾ ਰਿਹਾ, ਕੀ ਕਹਿਣਾ ਚਾਹੁੰਦੇ ਜੀ?
ਅਸੀਂ ਸਮੂਹ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ ਕਿ ਜਿਹੜਾ ਕੁਲਬੀਰ ਸਿੰਘ ਜੀਰਾ ਜੀ ਦਾ ਅੱਜ ਸ਼ਹਿਰ ਵਾਸੀਆਂ ਦੇ ਨਾਲ ਡੋਰ ਟੂ ਡੋਰ ਪ੍ਰੋਗਰਾਮ ਸੀ, ਉਹਦੇ ਵਿੱਚ ਸ਼ਹਿਰ ਵਾਸੀਆਂ ਨੇ ਦਿਲੋਂ ਜਿਹੜਾ ਉਹਨਾਂ ਦਾ ਸਨਮਾਨ ਤੇ ਧੰਨਵਾਦ ਕੀਤਾ ਆ ਜੀ। ਅਸੀਂ ਉਸ ਦੇ ਰਿਣੀ ਉਹਨਾਂ ਦੇ, ਕਿਉਂਕਿ ਅੱਜ ਜਿਹੜਾ ਉਤਸ਼ਾਹ ਲੋਕਾਂ ਦੇ ਵਿੱਚ ਕਾਂਗਰਸ ਪਾਰਟੀ ਪ੍ਰਤੀ ਵੇਖਣ ਨੂੰ ਮਿਲ ਰਿਹਾ, ਉਹਦੇ ਤੋਂ ਇਹ ਯਕੀਨੀ ਆ ਕਿ ਸਰਦਾਰ ਕੁਲਬੀਰ ਸਿੰਘ ਜੀਰਾ ਜੀ ਵੱਡੀ ਲੀਡ ਨਾਲ ਇੱਥੋਂ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।